ਨੀ ਮਾਂ।
ਹਾਂ।
ਕੀ ਕਰੀ ਜਾਨੀ ਐ?
ਵੇ ਕੀ ਕਰਨਾ ਸੀ, ਮਾਂ ਨੂੰ ਇੱਕੋ ਹੀ ਕੰਮ ਹੈ। ਪਹਿਲਾਂ ਉੱਧਰ ਕਰਕੇ ਆਈ ਐ, ਤੂੰ ਬਿਨਾਂ ਦੱਸੇ ਪਤਾ ਨਹੀਂ ਕਿੱਧਰ ਨੂੰ ਵਗ ਗਿਆ।
ਉਹ ਮਾਂ, ਮੈਂ ਤਾਂ ਪਿੰਡ 'ਚ ਵਗ ਗਿਆ ਸੀ।
ਪਿੰਡ 'ਚ ਤਾਂ ਵਗ ਗਿਆ ਸੀ, ਉਹਨਾਂ ਦੇ ਫੋਨ ਕਿਉਂ ਆਉਂਦੇ ਆ? ਉਹਨਾਂ ਨੂੰ ਕੀ ਲੋੜ ਆ ਫੋਨ ਕਰਨ ਦੀ?
ਆਇਆ ਨਹੀਂ ਕੋਈ ਵੀ ਫੋਨ ਉਹਦਾ?
ਨਾ ਨਾ ਨਾ, ਮੈਨੂੰ ਤਾਂ ਐ ਸੀ ਤੇਰੇ ਕੋਲੇ ਆਇਆ ਹੋਊਗਾ।
ਉਹ ਮਾਂ, ਮੈਨੂੰ ਕਿੱਥੋਂ ਕਰਦੀਆਂ ਚੰਬਲੀਆਂ ਤੀਵੀਆਂ ਫੋਨ।
ਉਹਨਾਂ ਦਾ ਤਾਂ ਕੋਈ ਹਾਲ ਹੀ ਨਹੀਂ, ਮਾਂ ਪਿਓ ਦਾ ਹੁੰਦਾ ਵੀ ਧੀਆਂ ਨੂੰ ਵਸਾਈਏ। ਉਹਨਾਂ ਤਾਂ ਹੁਣ ਗਲ ਨਾਲ ਲਾ ਲਈਆਂ। ਉਹ ਛੋਟੀ ਦਾ ਦੇਖ ਲੈ, ਲੈ ਚਾਂਬਲੀ ਹੋਈ ਦਾ ਹੱਥੋਂ ਗਮਾ ਲਈ ਲੈ। ਉਹ ਤਾਂ ਕਰਦੀ ਸੀ ਡੱਕਾ ਪੱਤਾ, ਘਰੇ ਰੋਟੀ ਤਾਂ ਪਕਾਉਂਦੀ ਸੀ, ਉਹ ਵੀ ਜਾ ਕੇ ਬਹਿ ਗਈ ਲੈ ਉਥੇ, ਹੇ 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 ਕਰੀ ਜਾਂਦੀਆਂ ਹੋਣਗੀਆਂ। ਆ ਜਿਹੜੇ ਹੁਣ ਦੇਖ ਲੈ ਚੱਲੇ ਨੂੰ ਛੂਟ ਜੇ, ਉਹਦਾ ਲਾਲਚ ਦੇਤਾ ਹੂ, 150-150 ਦੇ ਲੈ ਕੇ ਦੇ ਦੇਣਗੇ, ਸਮਾਈ ਆਪਣੇ ਜੁੰਮੇ ਪਾ ਦੇਣਗੇ। ਐ ਨਹੀਂ ਪਤਾ ਕਿੰਨੇ ਕੁ ਚੱਕ ਕੇ ਲਿਆਉਣਗੀਆਂ ਉੱਥੋਂ ਹੁਣ।
ਉਹਦਾ ਵਾਧੂ ਬਾਜ਼ਾਰ 'ਚ ਵਾਧੂ ਕੱਪੜਾ ਡਿੱਗਿਆ ਪਿਆ ਮਾਂ ਯਾਰ।
ਵੇ ਉਹਨਾਂ ਦਾ ਤਾਂ ਜਮੀ ਹੁਣ ਤਾਂ ਸਰਿਆ ਪਿਆ ਬਸ, ਆਹ ਗੂੰ ਗਰੋਲੀਆਂ ਜਿਹੀਆਂ ਲਿਆ ਲਿਆ ਸਿੱਟੀ ਜਾਂਦੇ ਨੇ। ਸਮਾਈ ਸੰਗਾ ਉੱਤੇ ਵੱਧ ਪੈ ਜਾਂਦੀ ਐ, ਲੀੜਾ ਚੱਜ ਦਾ ਨਹੀਂ ਹੁੰਦਾ। ਹੁਣ ਆਪਾਂ ਨੂੰ ਇੱਥੇ ਲਿਆ ਕੇ ਆਏ ਨਹੀਂ ਪਤਾ ਬੋਰੀ ਭਰ ਲਿਆਉਣ।
ਤੇ ਮਾਂ ਬਾ ਹੁਣ ਕਰੀਏ ਕੀ, ਬਸ ਇਹਨਾਂ ਦਾ ਇਹੀ ਕੰਮ ਹੋ ਗਿਆ, ਤੀਜੇ ਦਿਨ ਸਲਾਈ ਮਹਿੰਗੀ ਪੈਂਦੀ ਐ, ਕੱਪੜੇ 'ਚ ਕੋਈ ਤੰਤ ਨਹੀਂ।
ਤੰਤ ਨਹੀਂ। ਹੁਣ ਮੈਂ ਤਾਂ ਹਾਰ ਕੇ ਉਧਰ ਕਰਕੇ ਆਈ ਸੀ ਸਾਰਾ, ਤੇ ਆ ਮੋਟਰ ਛੱਡ, ਮੈਂ ਤਾਂ ਦੁੱਧ ਵਾਲੇ ਭਾਂਡੇ ਧੋਂਦੀ ਸੀਗੀ, ਮੈਥੋਂ ਖੜਾ ਨਹੀਂ ਹੋਇਆ ਗਿਆ। ਲੈ
ਛੱਡ ਦੇਣਾ ਮੋਟਰ ਤਾਂ ਕੋਈ ਨਾ, ਭਾਂਡੇ ਦਾ ਧੋਲੀ ਮਾਂ। ਤੇ ਦੁੱਧ ਕਿੰਨਾ ਕੁ ਲੈ ਗਿਆ ਸਾਰਾ ਪਾ ਕੇ ਉਹ?
ਦੁੱਧ ਤਾਂ ਲੈ ਗਿਆ।
ਅੱਛਾ, ਕੀ ਲਾਇਆ ਦੁੱਧ ਦਾ ਰੇਟ?
ਆਪੀ ਰੇਟ ਕਿਹੜੇ ਰੇਟ ਨੂੰ ਬਸ, ਮੈਨੂੰ ਤਾਂ ਹਿਸਾਬ ਜਾ ਨੀਗਾ ਹੈਗਾ, ਪਤਾ ਨਹੀਂ ਕਹਿੰਦਾ ਸੀ 40 ਫੈਂਟ ਆਈ ਐ।
40 ਫੰਡ ਫਿਰ ਤਾਂ ਮਹਿੰਗਾ ਪਈ ਜਾਂਦਾ ਇਹ ਵੀ। ਦੁੱਧ ਕਿਹੜਾ ਮਾਂ, ਫਿਰ ਦੁੱਧ 'ਚ ਵੀ ਨਹੀਂ ਕੋਈ ਪੜਤਾ ਹੁੰਦਾ।
ਫਿਰ ਹੁਣ ਕੀ ਲਾਲਚ ਕੀ ਕਰੀਏ ਦੱਸ, ਕੰਮ ਹੀ ਨਹੀਂ ਕੋਈ, ਧੰਦਾ ਹੀ ਨਹੀਂਗਾ।
ਹੋਰ
ਜੱਟ ਤਾਂ ਜਮਾ ਮਾਰਤਾ ਬਸ, ਤਾਂ ਜਮਾ ਮਾਰਤਾ ਜੱਟ ਤਾਂ।
ਫੇਲ ਹੋ ਗਏ ਜਮਾ। ਮਾੜਾ ਮੋਟਾ ਚੱਲ ਘਰੇ ਕਰਦੇ ਸੀ, 20 ਬਾਈ ਸਮਝਾਇਆ ਵੀ ਆ ਸਲਾਈ ਜੀ ਦਾ ਕੰਮ ਸਿੱਖ ਲਓ, ਕੋਈ ਹੱਥੀਂ ਕੰਮ ਸਿੱਖ ਲਓ ਚੰਗੇ।
ਲੈ ਸਲਾਈ ਚੰਗੇ ਭਲੇ ਲੀੜੇ ਸਿਉਣ ਜਾਂਦੀਆਂ ਸੀ, ਉਹ ਵੀ ਸਿੱਟਣ ਲੱਗ ਗਈਆਂ। ਉਹ ਵੀ ਹੁਣ ਸਿਉਂਤੇ ਸਤਾਏ ਮਿਲਦੇ ਆ, ਉਹ ਵੀ ਉਹਨਾਂ ਦੇ ਹੱਥਾਂ ਨਹੀਂ ਲੱਗੇ ਝਾਕਣ।
ਹੋਰ ਇਹਦਾ ਕਰਦੀਆਂ ਨੇ ਮਾਂ, ਹੁਣ ਇਹਨਾਂ ਦਾ ਸਰੀ ਪਿਆ ਬਸ।
ਬਸ ਸਰਿਆ ਪਿਆ ਧੰਦੇ।
ਚੱਲ ਕੋਈ ਨਾ, ਦੇਖਦੇ ਆ ਫਿਰ ਇੰਨਾ ਕਿੰਨਾ ਕੁ ਚਿਰ ਬਿਠਾਈ ਰੱਖਣਗੇ, ਬਿਠਾਈ ਰੱਖਣ ਫਿਰ, ਹੋਰ ਤਾਂ ਕੋਈ ਸਾਰੇ ਨਹੀਂ।
ਚੁੱਪ ਕਰਕੇ ਕਹ ਚੁੱਪ ਕਰਕੇ ਟਾਈਮ ਟਪਾ ਲਾ। ਜਾ ਭਾਈ ਫੇਰ ਹੁਣ ਐਂ ਕਰ, ਜਾ ਕੇ ਲਿਆ।
ਉਹ ਜਾ ਕੇ ਮਾਂ ਜੇ ਅੱਜ ਲਿਆਏ ਫਿਰ ਇਹੀ ਕੰਮ ਹੋਇਆ ਕੋਈ ਜਮੀ ਉਹ ਅੱਗੇ ਤੋਂ ਫੇਰ ਤਾਂ ਪਾਉਣਗੀਆਂ ਹੁਣ ਆਪੇ ਆਉਣ।
ਵੀ ਉਹਨਾਂ ਨੇ ਤਾਂ ਨਪੁੱਤੀ ਤਾਂ ਸੱਸ ਵੱਜੂਗੀ ਵੀ ਮਾਂ ਵੀ ਆਖਣਗੇ ਮਾਂ ਨੇ ਕੱਤਿਆ ਨਹੀਂ।
ਚੱਲ ਫਿਰ ਤੇਰੀ ਇੱਛਾ, ਫਿਰ ਦੇਖ ਲੈ, ਫਿਰ ਮੈਂ ਤਾਂ ਵਗ ਜਾਂਦਾ।
ਮੈਂ ਤਾਂ ਕਹਿੰਦੀ ਸੀ ਜਾ ਕੇ ਲਿਆ।
ਚੱਲ ਫਿਰ ਦੇਖਦਾ ਫਿਰ, ਚੱਲ ਫਿਰ ਮੈਂ ਮਾੜਾ ਮੋਟਾ ਨਹਾ ਧੋ ਨਾਲ ਕੀ ਕਰ ਲੈਣਾ।
ਆ ਛੱਡ ਦੇ ਮੋਟਰ ਜੀ ਨਾਲ। ਹੋਰ ਹੁਣ ਆਖੇ ਚੋਰ ਨਾ ਭੱਜੇ ਤਾਂ ਚੋਰ ਦੀ ਮਾਂ ਭੱਜ।
ਆ ਜਾ ਨੀ ਭੈਣੇ, ਕਾਹਲੀ ਕਾਹਲੀ ਪੈਰ ਪੱਟ ਲਾ ਤੂੰ ਹੁਣ।
ਨਹੀਂ, ਮੈਂ ਤਾਂ ਪੈਰ ਪੱਟ ਲੂੰਗੀ। ਮੈਂ ਤੈਨੂੰ ਐਂ ਕਹਿੰਦੀ ਸੀ, ਵੇਖ ਕਿਰਨਾ, ਤੂੰ ਮੈਨੂੰ ਲੈ ਤਾਂ ਆਈ, ਚਲ ਆਉਣਾ ਸੀ ਮੈਂ ਵੀ, ਵੀ ਘਰ ਹੈ ਮੇਰਾ, ਵੀ ਪੇਕਿਆਂ ਦੇ ਬਾਹਰ ਬੈਠੇ ਤੋਂ ਵੀ ਨਹੀਂ ਸਰਦਾ ਸੀ, ਤੇ ਪਰ ਤੇਰਾ ਦਿਮਾਗ ਤਾਂ ਹੈਗਾ ਹੈ ਕਿ ਮੈਨੂੰ ਤਾਂ ਲੱਗਦਾ ਉਹ ਵੀ ਹੈ ਨਹੀਂ।
ਹੁਣ ਕੀ ਹੋ ਗਿਆ ਭੈਣੇ? ਹਜੇ ਤਾਂ ਤੂੰ ਅੰਦਰ ਵੜੀ ਨਹੀਂ, ਤੂੰ ਤਾਂ ਮੈਨੂੰ ਪਹਿਲਾਂ ਹੀ ਬੋਲਣ ਲੱਗ ਗਈ।
ਨਹੀਂ ਬੋਲਾਂ ਨਾ, ਵੇਖ ਮੇਰੇ ਚੱਪਲਾਂ ਪਵਾਤੀਆਂ ਤੂੰ।
ਲੈ, ਉਹ ਹੁਣ ਤੇਰੇ ਪੈਰ ਸੀ, ਤੈਨੂੰ ਪਤਾ ਹੋਣਾ ਚਾਹੀਦਾ ਸੀ ਵੀ ਮੇਰੇ ਪੈਰਾਂ 'ਚ ਚੱਪਲਾਂ ਨੇ, ਤੂੰ ਬੂਟ ਪਾ ਕੇ ਤੁਰ ਪੈਂਦੀ ਦੱਸ।
ਵੀ ਕੋਈ ਜ਼ਿੰਮੇਵਾਰੀ ਵੀ ਕੋਈ ਚੀਜ਼ ਹੁੰਦੀ ਹੈ। ਤੈਨੂੰ ਤਾਂ ਹੁਣ ਜੇ ਪਿੰਡ ਗਈ ਸੀ, ਤੈਨੂੰ ਆਏਂ ਨਹੀਂ ਪਤਾ ਸੀ ਵੀ ਆਹ ਉਹਨਾਂ ਦਾ ਖਰਾਬ ਹੁੰਦਾ ਹੈ ਕਿ ਖਰਾਬ ਹੁੰਦਾ ਨਹੀਂ। ਮੈਨੂੰ ਤਾਂ ਸਾਰਾ ਕੁਝ ਹੀ ਸੋਚਣਾ ਪੈਂਦਾ। ਪਹਿਲਾਂ ਇੱਥੇ ਸੋਚੀ ਜਾਂਦੀ ਸੀ, ਜਦੋਂ ਪਿੰਡ ਜਾਂਦੇ ਆ ਉੱਥੇ ਸੋਚਣਾ ਪੈਂਦਾ।
ਨੀ ਭੈਣੇ, ਨਾ ਇੰਨਾ ਸੋਚਿਆ ਕਰ, ਜੇ ਇੰਨਾ ਸੋਚਦੀ ਆ ਨਾ ਤਾਂ ਹੀ ਘਾਟੇ 'ਚ ਜਾਨੀ ਹੈਗੀ। ਤੈਨੂੰ ਹੁਣ ਮੈਂ ਐਂ ਕਹਿੰਦੀ ਆ, ਤੂੰ ਕਾਹਲੀ ਕਾਹਲੀ ਪੈਰ ਪੱਟ, ਆਪਾਂ ਚੱਲੀਏ। ਜੇ ਹੁਣ ਉੱਥੇ ਮੂਹਰੇ ਬੁੜੀ ਹੋਈ, ਉਹਨੇ ਦੇਖ ਲਈਆਂ ਤੇਰੇ ਪੈਰਾਂ 'ਚ ਚੱਪਲਾਂ, ਉਹ ਤਾਂ ਪਹਿਲਾਂ ਹੀ ਨਹੀਂ ਮਾਨ, ਐਂ ਕਹਿ ਦੂ ਤੈਨੂੰ ਵੀ ਦੇਖ ਲਾ ਇੰਨੇ ਟਾਈਮ ਹੋ ਗਿਆ ਉੱਥੇ ਪੇਕਿਆਂ ਦੇ ਦਰ ਬੈਠੀ ਨੂੰ, ਹੈਂ ਉਹ ਤੇ ਪੈਰ ਵੀ ਨਹੀਂ ਢਕੇ ਗਏ, ਵੀ ਸਰਦੀ ਇੰਨੀ ਆਗੀ, ਇੰਨਾ ਠੰਡ ਆ, ਵੀ ਦੇਖ ਲਾ ਉਵੇਂ ਹੀ ਚੱਪਲਾਂ 'ਚ ਆ ਗਈ। ਮੈਂ ਤੈਨੂੰ ਤਾਂ ਕਹਿੰਦੀ, ਜਿਹੜੇ ਤੇਰੇ ਅਲਮਾਰੀ 'ਚ ਬੂਟ ਪਏ ਨੇ ਨਾ, ਉਹ ਕੱਢ ਕੇ ਪਾ ਲਈ ਤੂੰ ਆਰਾਮ ਨਾਲ। ਇਹਨਾਂ ਨੂੰ ਐਂ ਕਹਿ ਦਾਂਗੇ ਵੀ ਸਾਡੇ ਮਾਂ-ਬਾਪ ਨੇ ਲੈ ਕੇ ਦਿੱਤੇ ਨੇ। ਆ ਮੈਂ ਇੱਕ ਦੋ ਸੂਟ ਹੋਰ ਪਾਤੇ ਸੀਗੇ ਅਣਸਲਾਈ ਕੀਤੇ ਹੋਏ, ਮੈਂ ਕਿਹਾ ਨਾਲੇ ਉਹਨੂੰ ਦਿਖਾ ਦਾਂਗੇ ਵੀ ਅਸਾਂ ਤਾਂ ਆਹ ਦੇ ਕੇ ਤੋਰਿਆ।
ਨਹੀਂ, ਮੇਰੀ ਗੱਲ ਸੁਣ, ਜਿਹੜੀਆਂ ਆਪਾਂ ਸਫਾਈਆਂ ਦਿੰਦੀਆਂ ਨਾ, ਉਹ ਅਗਲਾ ਭਾਵੇਂ ਆਪਾਂ ਕਿੰਨੀਆਂ ਹੀ ਸੱਚੀਆਂ, ਅਗਲੇ ਨੂੰ ਸੱਚ ਨਹੀਂ ਲੱਗਦੀਆਂ। ਅਗਲੀ ਤਾਂ ਆਪਦੇ ਹੁਣ ਸ਼ਰਾਬੀ ਪੁੱਤ ਦੀ ਬਣ ਕੇ ਬੈਠ ਗਈ ਨਾ।
ਤਾਂ ਹੀ ਤਾਂ ਭੈਣੇ ਤੈਨੂੰ ਮੈਂ ਕਹਿਨੀ ਆ ਵੀ ਉਹਦੇ ਪੁੱਤ 'ਚ ਦੇਖ ਜਿੰਨੀਆਂ ਮਰਜ਼ੀ ਕਮੀਆਂ ਨੇ, ਉਹ ਐਂ ਥੋੜੀ ਕਹੂਗੀ ਵੀ ਮੇਰੇ ਪੁੱਤ 'ਚ ਗਲਤੀ ਆ। ਆਖਿਰਕਾਰ ਉਹਨੇ ਨੂੰਹਾਂ ਨੂੰ ਹੀ ਕਹਿਣਾ ਵੀ ਨੂੰਹਾਂ ਮਾੜੀਆਂ ਨੇਗੀਆਂ। ਤਾਂ ਹੀ ਤਾਂ ਤੈਨੂੰ ਮੈਂ ਕਹਿਣੀ ਹੁੰਨੀ ਆ ਵੀ ਚੱਲ ਜੇ ਮੈਂ ਨਹੀਂ ਕੰਮ ਕਰਦੀ ਕਿਸੇ ਟਾਈਮ, ਤੂੰ ਮੈਨੂੰ ਨਾ ਮਾੜੀ ਕਿਹਾ ਕਰ, ਤੂੰ ਬੁੜੀ ਨੂੰ ਕਿਹਾ ਕਰ। ਤੂੰ ਤਾਂ ਮੈਨੂੰ ਕਹਿਣ ਲੱਗ ਜਾਨੀ ਹੁੰਨੀ ਆ।
ਨਹੀਂ, ਤੈਨੂੰ ਕਹਾਂ ਨਾ, ਤੇ ਜਦੋਂ ਤੂੰ ਵੀਜ਼ਾ ਲਵਾਉਂਦੀ ਸੀ ਉਦੋਂ ਮੈਥੋਂ ਪੁੱਛ ਕੇ ਲਵਾਉਂਦੀ ਸੀ, ਹੁਣ ਪਰਾਂ ਕਰਕੇ ਮੂੰਹ ਹੱਸ ਦੰਦ ਕੱਢਦੀ ਐ।
ਚੱਲ ਕੋਈ ਨਾ, ਹੁਣ ਆਪਦਿਆਂ ਨਾਲ ਹੀ ਹਾਸੇ ਹੁੰਦੇ ਨੇਗੇ, ਹੋਰ ਮੈਂ ਹੁਣ ਬੁੜੀ ਨਾਲ ਹੀ ਜਾ ਕੇ ਹੱਸੂੰਗੀ? ਹਾਂ, ਤੈਨੂੰ ਪਤਾ ਤਾਂ ਹੈਗਾ, ਉਹ ਤਾਂ ਮੇਰੇ ਉਹੀ ਪੈਰ ਚੱਕ ਕੇ ਪਿੱਛੇ ਪਈ ਰਹਿੰਦੀ ਹੈਗੀ। ਹੁਣ ਐਂ ਕਰ, ਤੂੰ ਸ਼ੁਕਰ ਕਰ ਵੀ ਬੁੜੀ ਇੱਧਰ ਉੱਧਰ ਹੋਵੇ, ਉੱਧਰ ਹੋਵੇ ਪਸ਼ੂਆਂ ਪਸ਼ੂਆਂ ਵੱਲ, ਆਪਾਂ ਝੱਟ ਦੇਣੇ ਅੰਦਰ ਵੜ ਜਾਂਗੇ।
ਨੀ ਉਹ ਫਿਰਦੀ ਅਮਰੂਦਾਂ ਦੇ ਬੂਟੇ ਕੰਨੀ, ਇੱਧਰ ਬਾਹਰਲੇ ਪਾਸੇ ਆ ਜਾ, ਚੱਲ ਚੱਲ ਗਏ।
ਬੁੜੀ ਤਾਂ ਦੇਖ ਲੈ ਕਿਵੇਂ ਅਮਰੂਦ ਖਾ ਖਾ ਕੇ ਲਾਲ ਹੋਈ ਪਈ ਆ।
ਹਾਏ ਹਾਏ, ਲੈ ਫੜਾ ਮਟਰ ਜੇ ਤਾਂ ਕੱਢਤੇ, ਗਾਜਰਾਂ ਚੀਰ ਕੇ ਰੱਖ ਦਿਆਂ। ਕਹਿੰਦੇ ਹੁੰਦੇ ਨਾ ਕਿ ਮੌਤ ਤੋਂ ਕੇ ਭੁੱਖ ਬੁਰੀ, ਹੁਣ ਖਾਧਾ ਆਥਣ ਨੂੰ ਫੇਰ ਖੜੀ ਕਰਨਾ ਹੀ ਪਊ ਮਨਾ। ਇਹਨਾਂ ਤਾਂ ਸ਼ਰਮ ਨਹੀਂ ਹਯਾ ਨੀ, ਜਾ ਕੇ ਬਹਿ ਗਈਆਂ। ਹੁਣ ਤਾਂ ਛੋਟੀ ਨੂੰ ਤਾਂ ਨਾ ਆ ਜਾਣ ਦੇ, ਉਹ ਤਾਂ ਗੁੱਤ ਫੜ ਕੇ ਬਾਹਰ ਕੱਢੂ, ਲਹੂ ਪੀ ਲਿਆ।
ਕੀ ਹੋਇਆ ਤੈਨੂੰ? ਸਾਰੇ ਬੁੜ ਬੁੜ ਕਰੀ ਜਾਂਦੀ ਆ, ਕਿਸੇ ਪਾਸੋਂ ਆ ਜਾਈਏ ਬੁੜ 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 ਬੁੜ। ਤੈਨੂੰ ਹੋਇਆ ਕੀ ਹੈ?
ਕੀ ਜੀ? ਤੁਸੀਂ ਨਾ ਮੈਨੂੰ ਮਿੱਠਤ ਨਾ ਪੁੱਛ ਲਓ, ਮੇਰਾ ਨਾ ਬਲੱਡ ਵਧਾਓ, ਮੈਂ ਬਾਹਲੀ ਦੁਖੀ ਐ।
ਕਿਉਂ, ਤੂੰ ਕਾਹਦੇ ਨਾਲ ਦੁਖੀ ਹੋ ਗਿਆ?
ਮੈਂ ਤਾਂ ਹੁਣ ਤੂੰ ਤਾਂ ਗਿਆ ਸੀ ਆਪਦੇ ਕੰਮ, ਚੱਲ ਉਹਨੂੰ ਤਾਂ ਮੈਂ ਕੁਛ ਨਹੀਂ ਕਹਿੰਦੀ, ਉਹ ਵੀ ਕੰਮ ਜ਼ਰੂਰੀ ਸੀ। ਮੈਨੂੰ ਪਤਾ ਮੈਂ ਕਿੰਨੀ ਦੁਖੀ ਹੋਈ, ਜਾ ਕੇ ਉੱਥੇ ਬਹਿ ਗਈਆਂ, ਸ਼ਰਮ ਨਹੀਂ ਹਯਾ ਨਹੀਂ, ਘਰੇ ਵੜਨ ਦਾ ਨਾਂ ਨਹੀਂ ਲੈਂਦੀਆਂ। ਉਹ ਜਿਹੜੀ ਛੋਟੀ ਆ ਨਾ, ਉਹ ਤਾਂ ਜਮਾ ਫਿੱਟਣੀਆਂ ਦੀ ਫੇਟ ਐ। ਬਸ ਉਹਨੂੰ ਤਾਂ ਨਾ ਮੈਂ ਗੁੱਤ ਫੜ ਕੇ ਜੀ ਕਰਦਾ ਘਰੋਂ ਕੱਢ ਦਿਆਂ ਆਈ ਨੂੰ।
ਉਹ ਯਾਰ, ਤੂੰ ਤਾਂ ਨਾ ਬਿਨਾਂ ਮਾਤੋਂ, ਤੈਨੂੰ ਤਾਂ ਦਿਮਾਗ ਤਾਂ ਤੇਰੇ ਹੈ ਨਹੀਂਗਾ।
ਹੈਂ, ਤੂੰ ਤਾਂ
ਮੇਰੇ ਦਿਮਾਗ ਨਹੀਂ, ਮੈਨੂੰ ਲੱਗ ਜਾ ਕਰ।
ਮੈਂ ਤੈਨੂੰ ਦੱਸਦਾ ਨਾ ਗੱਲ, ਤੇਰੇ ਦਿਮਾਗ ਕਿਉਂ ਨਹੀਂ, ਮੈਂ ਤੈਨੂੰ ਬਿਉਂਤ ਦੱਸਦਾ ਨਾ, ਤੂੰ ਮੇਰੀਆਂ ਬਿਉਂਤਾਂ ਤਾਂ ਸੁਣ ਲੈ, ਸਕੀਮਾਂ ਸੁਣ ਲੈ, ਫਿਰ ਦੱਸ ਦੇ ਵੀ ਕਿਉਂ ਨਹੀਂ ਦਿਮਾਗ ਮੇਰਾ, ਕੀ ਕਰਾਂ ਮੈਂ। ਤੂੰ ਇਹਨਾਂ ਦਾ ਕੰਮ ਵੰਡ। ਮੁੱਕਦੀ ਜੋ ਆ ਕੇ ਕੰਮ ਵੰਡ ਦੇ। ਲੈ ਭਾਈ, ਇੱਕ ਦਿਨ ਰੋਟੀ ਟੁੱਕ ਉਹ ਕਰੂਗੀ ਤੇ ਇੱਕ ਦਿਨ ਗੋਹਾ ਉਹ ਸੁੱਟੂਗੀ। ਜਿਹੜੀ ਅੱਜ ਗੋਹਾ ਸਿੱਟਦੀ ਹੈ, ਉਸ ਵੇਲੇ ਰੋਟੀ ਟੁੱਕ ਕਰੂਗੀ, ਦੂਜੀ ਗੋਹਾ ਸਿੱਟੂਗੀ। ਆਪੇ ਕੰਮ ਲੋਟ ਆ ਜੂ।
ਮੈਂ ਐਂ ਕਰਕੇ ਦੇਖ ਲੂੰ, ਉਹ ਜਿਹੜਾ ਬਾਹਰ ਬੈਠਾ ਮੁੰਡਾ ਉਹੀ ਕਹਿ ਦੂਗਾ, ਆਖੂਗਾ ਮੇਰੀ ਬਹੂ ਨਾਲ ਮੇਰੀ ਮਾਂ ਤੋਂ ਕੱਟਿਆ ਨਹੀਂ ਗਿਆ, ਕੰਮ ਵੰਡ ਵੰਡ ਦੇਣ ਲੱਗ ਗਈ। ਇਹਨਾਂ ਦਾ ਕੀ ਪਤਾ ਕੀ ਲੁੱਤੀਆਂ ਲਾਉਣਗੀਆਂ। ਪੁੱਤ ਬੰਨਿਓ ਵੀ ਜੇ ਉਹਦਾ ਫੋਨ ਆਉਣੋਂ ਹਟ ਗਿਆ, ਮੈਂ ਤਾਂ ਉਹਦੇ ਵਿੱਚ ਦੀ ਸਾਹ ਲੈਂਦੀ ਆ, ਮੈਨੂੰ ਤਾਂ ਸਾਹ ਆਉਣੋਂ ਹਟ ਜੂਗਾ।
ਉਹ ਯਾਰ, ਉਹ ਐਡਾ ਬੇਦਿਮਾਗ ਆ, ਉਹਨੂੰ ਪਤਾ ਵੀ ਜਿਹੜੀਆਂ ਘਰੇ ਰਹਿੰਦੀਆਂ ਉਹਨੂੰ ਕੰਮ ਵੀ ਕਰਨਾ ਹੀ ਪੈਂਦਾ ਹੁੰਦਾ ਹੈ। ਕੰਮ ਵੰਡ ਕੇ ਦੇਣ ਨੂੰ ਕਿਹੜਾ ਬਸ ਸੂਲੀ ਤੇ ਚੜਾਉਣੇ, ਕੰਮ ਹੀ ਆਵੇ, ਘਰ ਦਾ ਕੰਮ ਹੈ, ਉਹਨਾਂ ਦਾ ਹੀ ਕੰਮ ਹੈ ਇਹ।
ਜੇ ਇਹਦਾ ਵੀਜ਼ਾ ਬੂਜਾ ਲੱਗ ਜਾਂਦਾ, ਮਿੱਠਤ ਨਾਲ ਖਹਿੜਾ ਛੁੱਟ ਜਾਂਦਾ, ਪਰ ਇਹ ਤਾਂ ਤੁਰਦੀ ਹੋ ਜਾਂਦੀ ਉੱਥੇ।
ਚੱਲ ਵੀਜ਼ਾ ਲੱਗ ਜੂ ਇਹਦਾ, ਆਪੇ ਸਭ ਕੁਝ ਹੋ ਜੂ। ਤੂੰ ਕੇਰਾਂ ਕੇਰਾਂ ਕੰਮ ਤਾਂ ਲਾ ਇਹਨਾਂ ਨੂੰ, ਕੋਈ ਆਹ ਬੁੜ ਬੁੜ ਕਰਨ ਨੂੰ ਤਾਂ ਬਿਉਂਤ ਨਾਲ ਤਾਂ ਖੇਡਦਾ।
ਆ ਬੰਨੇ ਹੱਥ, ਤੂੰ ਦੇ ਦੀਂ ਵੰਡ ਕੇ, ਮੈਨੂੰ ਤਾਂ ਗੋਲਦੀਆਂ ਨਹੀਂ।
ਬੜਾ ਸਿਆਪਾ ਸੀਗਾ।
ਹਾਂ, ਮੈਨੂੰ ਕਿੱਥੇ ਗੋਲਦੀਆਂ ਨੇ? ਮੈਂ ਤਾਂ ਬੋਲਿਆ ਕਮਲੀ ਕਰਤੀ। ਆ ਰਹਿ ਗਈਆਂ ਪੁੜਪੜੀਆਂ ਸੋਚਾਂ ਸੋਚਦੀ ਦੀਆਂ ਵੀ ਅੱਜ ਵੀ ਸਿਆਣੀਆਂ ਹੋਣਗੀਆਂ, ਅੱਜ ਛੱਡ ਕੇ ਬੁੜੀ ਦੇ ਸਿਰ ਤੇ ਟਮਕੌਲੀਆਂ ਲਾਉਂਦੀਆਂ ਫਿਰਦੀਆਂ, ਇੱਕ ਦਿਨ ਕਹਿ ਕੇ ਜਾਂਦੀਆਂ, 8 ਦਿਨ ਆਉਂਦੀਆਂ ਨਹੀਂ। ਵੱਡੀ ਵੀ ਚਾਂਬਲ ਗਈ। ਇਹ ਤਾਂ ਦੋਨੇ ਭੈਣਾਂ ਦਾ ਤਾਂ ਨਾ ਰਿਸ਼ਤਾ ਲਵੇ ਨਾ ਬਸ। ਮੈਂ ਤਾਂ ਹੁਣ ਫਸੀ ਆ ਬਸ, ਕੌੜਾ ਤੇਲ ਪਾਈ ਬੈਠੀ ਆ ਕੰਨਾਂ 'ਚ ਮੈਂ।
ਵਿੱਚ ਕਹਿ ਦਿੰਦੇ ਨੇ ਕਿ ਦੋਵੇਂ ਚਾਹੀਦੀਆਂ ਹੁਣ, ਇੱਕ ਆਪਦੀ ਬਿਉਂਤ ਨਾਲ ਵਗ ਜਾਂਦੀ ਹੈ, ਇੱਕ ਜਣੀ ਉਹ ਵਗ ਜਾਂਦੀ ਹੈ, ਵੀ ਜੇ ਅੱਡੋ ਅੱਡੀ ਦੀਆਂ ਹੁਣ ਦੋਵੇਂ ਆਪ ਦਾ ਭੱਜਦੀਆਂ ਨਾ, ਵੀ ਉਹ ਆਪਦੇ ਨੂੰ ਭੱਜਦੀ, ਉਹ ਦੂਜੀ ਆਪਦੇ ਨੂੰ ਭੱਜਦੀ ਹੈ। ਵੀ ਜੇ ਦੋਵੇਂ ਇੱਕ ਘਰ ਦੀਆਂ ਹੁਣ, ਫਿਰ ਆਲੀ ਬਿਉਂਤ ਬਣਾ ਦੇ, ਭੈਣੇ ਆਪ ਤਿਉਹਾਰ ਤੇ ਮੈਂ ਵਗ ਜੂ, ਤੂੰ ਦੂਜੇ ਤੇ ਵਗ ਜੀਂ।
ਚੱਲ ਕੋਈ ਮੇਰੀ ਤਾਂ ਨਾ ਸੌਰੀ, ਮੈਥੋਂ ਤਾਂ ਗਲਤੀ ਹੋ ਗਈ, ਤੂੰ ਤਾਂ ਥੱਕਿਆ ਆਇਆ ਸੀਗਾ ਤੇ ਉੱਥੇ ਚਾਹ ਦੀ ਘੁੱਟ ਪਈ ਐ ਗੈਸ ਤੇ, ਪਾ ਕੇ ਪੀ ਲਾ, ਨਾਲੇ ਪੱਕੀ ਪਈ ਐ ਰੋਟੀ ਜੇ ਖਾਣੀ ਐ।
ਇਹਦਾ ਪਤਾ ਹੀ ਨਹੀਂ ਲੱਗਦਾ ਮੈਨੂੰ ਤਾਂ। ਅੱਛਾ।
ਹਾਂ।
ਨਾਲੇ ਤਾਂ ਕਿ ਵੀ ਤੂੰ ਥੱਕਿਆ ਆਇਆ ਸੀ, ਨਾਲੇ ਉੱਥੇ ਗੈਸ ਤੇ ਚਾਹ ਪਈ, ਤੂੰ ਪਾ ਕੇ ਪੀ ਲੈ। ਦੇਖਿਆ ਕਿੰਨਾ ਫਿਰ ਥੱਕਿਆ ਨੂੰ ਚਾਹ ਤੂੰ ਪਾ ਕੇ ਪੀ ਲੈ, ਐ ਤਾਂ ਕਿਹਾ ਨਹੀਂ।
ਆਇਆ ਸੀ। ਫਿਰ ਮੈਂ ਲਿਆ ਮੈਂ ਲਿਆ ਦਿੰਦੀ ਆ।
ਤੈਨੂੰ ਚਾਹ ਲਿਆਉਂਦੀ ਆ ਭੱਜ ਕੇ। ਚੱਲ ਬਸ ਚਾਹ ਬਸ।
ਮੈਂ ਤਾਂ ਦਾਲ ਚੀਰ ਕੇ ਹਟੀ ਸੀ।
ਕੋਈ ਨਹੀਂ, ਕੋਈ ਨਹੀਂ, ਜਿਉਂਦੀ ਆ।
ਮੈਂ ਆਖਿਆ ਉਦੋਂ ਆਥਣ ਮਾਲ ਪਸ਼ੂ ਦਾ ਵੇਲਾ।
ਹਜੇ ਤਾਂ ਆਪਣਾ 11 ਵੱਜੇ ਨਹੀਂ, ਪਹਿਲਾਂ ਆਥਣ ਤਾਂ ਤੈਨੂੰ ਤਾਂ ਸੰਸਾ ਹੋ ਗਿਆ।
ਬਸ ਮੈਂ ਤਾਂ ਹੀ ਖਾ ਲਈ ਸੰਸਿਆ ਨੇ। ਜਾ ਵਗ ਜਾ, ਗੈਸ ਤੇ ਪਈ ਐ ਚਾਹ, ਚੱਕ ਲਿਆ ਗਰਮ ਜੱਗ ਚੱਕ ਲਿਆ।
ਮੇਰਾ ਤਾਂ ਹਜੇ ਚਿੱਤ ਨਹੀਂ ਮੰਨਦਾ।
ਚਾਹ ਨੂੰ ਚਿੱਤ ਨਹੀਂ ਮੰਨਦਾ?
ਨਾ, ਚਿੱਤ।
ਚੱਲ ਫਿਰ ਮੈਂ ਧਰ ਆਉਣੀ ਆ ਆਹ।
ਆ ਧਰ ਆਪਦਾ ਕੰਮ ਕਰ ਲੈ।
ਚੰਗਾ।
ਤੂੰ ਤਾਂ ਪਾ ਲੈ ਘੁੱਟ ਤੇ ਪਈ, ਫਿਰ ਜੇ ਚਿੱਤ ਜੰਮਣਾ ਮੜਾ ਦਮ ਜਾ ਲੈ ਕੇ ਪੀ ਲਾ।
ਤੂੰ ਹੀ ਸਿੱਧੀ ਕਰ ਲਾ ਚੰਗਾ।
ਆਹੋ, ਤੂੰ ਸਿੱਧੀ ਕਰ ਲੈ।
ਤਾਂ ਤੂੰ ਹੀ ਸਿੱਧੀ ਕਰ ਲਾ।
ਸਾਰਾ ਦਿਨ ਐਵੇਂ ਮਾੜੀ ਮਾੜੀ ਗੱਲ ਤੇ ਬਹੂਆਂ ਨਾਲ ਲੜੀ ਜਾਇਆ ਕਰ। ਇਹ ਤਾਂ ਧੀ ਦਾ ਚੰਦ ਹੁੰਦੀਆਂ ਬਹੂਆਂ ਤਾਂ। ਹੈਂ, ਕਿਉਂ ਐਵੇਂ ਇਹਨਾਂ ਨੂੰ ਬੁੜ ਬੁੜ ਕਰੀ ਜਾਂਦੀ ਹੁੰਦੀ ਐ? ਇਹਨਾਂ ਬਿਨਾਂ ਤਾਂ ਹਨੇਰਾ ਪੈ ਜਾਂਦਾ ਘਰੇ। ਜਿਹਦੇ ਹੈ ਨਹੀਂ ਉਹਨਾਂ ਨੂੰ ਪਤਾ ਹੈ, ਤਰਸਦੀ ਫਿਰਦੀ ਹੈ ਦੁਨੀਆ ਵੀ ਸਾਡੇ ਬਹੂ ਆ ਜੇ, ਨੂੰਹ ਆ ਜੇ। ਹੈਂ, ਬਿਰ ਬਿਰ ਕਰਦੇ ਫਿਰਦੇ, ਕਿਤੇ ਉਹਦੇ ਪੈਰੀਂ ਹੱਥ ਲਾਉਂਦੇ, ਕਿਤੇ ਉਹਦੇ ਲਾਉਂਦੇ, ਕੋਈ ਸਾਕ ਨਹੀਂ ਕਰਾਉਂਦਾ ਹੁਣ ਤੇਰੇ ਤੇ ਭੱਜ ਕੇ ਹੋਏ ਨਾ।
ਧੁੱਪ ਜੀ ਤਾਂ ਨਾ ਵਧੀਆ ਨਿਕਲ ਆਈ, ਵਧੀਆ ਕੱਪੜਿਆਂ ਨੂੰ ਧੁੱਪ ਲੱਗ ਜੂ।
ਭੈਣੇ, ਸਾਰੇ ਕੰਮ ਕਰਤੇ ਹੈਂ?
ਹੋਰ ਕੰਮ ਵੀ ਹੋ ਗਏ। ਮੈਂ ਤੈਨੂੰ ਕੀ, ਆਹ ਕਿਤਾਬ ਜੀ ਕਿਵੇਂ ਚੱਕੀ ਫਿਰਦੀ ਆ ਤੂੰ?
ਕਿਤਾਬ ਕਾਹਦੀ ਹੈਗੀ, ਇਹ ਤਾਂ ਸਟੋਰੀਆਂ ਜੀਆਂ ਸੀਗੀਆਂ, ਵਧੀਆ ਸੀਗੀਆਂ। ਮੈਂ ਕਿਹਾ ਚੱਲ ਮੈਂ ਨਾਲੇ ਰੈਸਟ ਕਰ ਲੈਨੀ ਆ, ਨਾਲੇ ਮੈਂ ਪੜ੍ਹ ਲੈਨੀ ਆ।
ਮੇਰੀ ਗੱਲ ਸੁਣ, ਪੜਨ ਦੀ ਹੁਣ ਨਾ ਉਮਰ ਟੱਪ ਗਈ, ਹੁਣ ਤਾਂ ਕੰਮ ਕਰਨ ਦੀ ਉਮਰ ਰਹਿ ਗਈ। ਨਾਲੇ ਮੈਂ ਤੈਨੂੰ ਗੱਲ ਹੋਰ ਦੱਸਦਾ।
ਹਾਂ, ਦੱਸ।
ਆਹ ਕੱਪੜੇ ਤਾਂ ਹੁਣ ਮੈਂ ਧੋਤੇ ਤੇ ਹੁਣ ਆਪਾਂ ਗੋਹਾ ਕੂੜਾ ਕਰਿਆ ਅੱਗੇ।
ਹਾਏ ਮੈਂ ਮਰ ਜਾਂ, ਗੋਹਾ ਕੂੜਾ?
ਹੋਰ।
ਤੇ ਉਹ ਜਿਹੜੀ ਲਾਈ ਹੋਈ ਸੀਗੀ?
ਨਾ ਤੈਨੂੰ ਕਿਸੇ ਗੱਲ ਦਾ ਨਹੀਂ ਪਤਾ?
ਨਾ ਮੈਨੂੰ ਨਹੀਂ ਪਤਾ ਹੈਗਾ, ਕੀ ਹੋ ਗਿਆ?
ਹੋ ਕੀ ਗਿਆ, ਮੰਮੀ ਨੇ ਦੱਸਿਆ, ਕਹਿੰਦੀ ਭਾਈ ਤੁਹਾਡੇ ਕੰਮ ਵੰਡ ਤੇ ਮੈਂ ਅੱਜ ਤੋਂ, ਇੱਕ ਜਾਣੀ ਤਾਂ ਗੋਹਾ ਕੂੜਾ ਕਰਿਆ ਕਰਿਓ, ਇੱਕ ਜਾਣੀ ਰੋਟੀ ਟੁੱਕ, ਤੇ ਦੂਜੇ ਦਿਨ ਉਹ ਰੋਟੀ ਟੁੱਕ ਕਰੂਗੀ ਤੇ ਦੂਜੀ ਗੋਹਾ ਕੂੜਾ।
ਹਾਏ ਮੈਂ ਮਰ ਜਾਂ, ਬੁੜੀ ਜੀ ਤਾਂ ਨਾ ਨਵੇਂ ਤੋਂ ਨਵਾਂ ਸਿਆਪਾ ਪਾ ਕੇ ਰੱਖਦੀ ਆ। ਕੰਮ ਵੰਡਣ ਨੂੰ ਦੱਸ ਭੈਣੇ ਕੀ ਸੀਗਾ, ਚੱਲ ਨਾਲ ਹੀ ਤੂੰ ਕਰੀ ਜਾਂਦੀ, ਨਾਲ ਹੀ ਮੈਂ ਕਰੀ ਜਾਂਦੀ, ਅੱਗੇ ਕਿਹੜਾ ਆਪਣੇ ਕੰਮ ਨਹੀਂ ਸੀ ਹੁੰਦੇ ਹੈਗੇ।
ਤੇ ਉਹ ਇੱਕ ਕੰਮ ਵੰਡੇ ਤੋਂ ਫਾਇਦਾ ਤਾਂ ਇੱਕ ਹੋ ਗਿਆ, ਲੜਾਈ ਨਹੀਂ ਪੈਣੀ। ਭਾਂਦੀ ਅਗਲਾ ਆਪਦਾ ਛੇਤੀ ਕਰੇ, ਭਾਂਦੀ ਲੇਟ ਕਰੇ। ਤੇ ਨਾਲੇ ਨਾ ਇਹ ਕੰਮ ਮੰਮੀ ਨੇ ਨਹੀਂ ਵੰਡੇ, ਬਾਪੂ ਜੀ ਨੇ ਵੰਡੇ ਆ। ਜੇ ਮੰਮੀ ਨੇ ਇੱਕ ਵੰਡੇ ਹੁੰਦੇ ਕੰਮ, ਫੇਰ ਤੂੰ ਕੰਮ ਕਿੱਥੋਂ ਕਰਦੀ? ਹੁਣ ਤਾਂ ਬਾਪੂ ਜੀ ਨੇ ਵੰਡੇ, ਆਪੇ ਕਰਨਾ ਪਊ। ਤੇ ਚੱਲ ਮੇਰੇ ਨਾਲ ਭੈਣੇ, ਗੋਹਾ ਕੂੜਾ ਇਕੱਠਾ ਹੋਇਆ ਪਿਆ।
ਤੇ ਮੈਂ ਐਂ ਕਹਿੰਦੀ ਸੀ, ਦੇਖੀ ਮੇਰਾ ਤਾਂ ਨਾ ਨਾਲੇ ਤਾਂ ਅੱਜ ਸਿਰ ਦੁਖਦਾਗਾ ਤੇ ਨਾਲੇ ਅੱਜ ਮੇਰਾ ਬੀਪੀ ਘਟਿਆ ਪਿਆਗਾ। ਮੈਂ ਤਾਂ ਕਹਿੰਦੀ ਸੀ ਮੈਂ ਥੋੜੀ ਜਿਹੀ ਰੈਸਟ ਕਰ ਲੈਨੀ ਆ, ਦਵਾਈ ਲੈ ਲਵਾਂ ਮੈਂ।
ਅੱਛਾ, ਨਹੀਂ ਤੂੰ ਬਾਹਲੀ ਹੁਸ਼ਿਆਰ ਬਣਦੀ ਐ, ਭੈਣ ਨੂੰ ਵੀ ਗੱਪ ਮਾਰੀ ਜਾਂਦੀ ਐ। ਅੱਜ ਜਦੋਂ ਕਿਤਾਬ ਚੱਕ ਕੇ ਲਿਆਈ ਆ, ਉਦੋਂ ਤੇਰਾ ਬੀਪੀ ਨਹੀਂ ਘਟਦਾ ਸੀ? ਉਦੋਂ ਚੱਕਰ ਕਿੱਧਰ ਗਏ ਸੀ?
ਭੈਣੇ ਮੈਨੂੰ ਤਾਂ ਨਾ ਜਦੋਂ ਤੈਂ ਕਿਹਾ ਵੀ ਗੋਹਾ ਕੂੜਾ, ਮੈਨੂੰ ਤਾਂ ਗੋਹਾ ਕੂੜਾ ਸੁਣ ਕੇ ਹੀ ਚੱਕਰ ਆਉਣ ਲੱਗ ਜਾਂਦੇ ਆ, ਕੀ ਕਰਾਂ ਮੈਂ?
ਉਦੋਂ ਤਾਂ ਦੁੱਧ ਦਾ ਐਡਾ ਬਾਟਾ ਭਰਾ ਲੈਨੀ ਐ ਵੀ ਦੁੱਧ ਮੈਂ ਇੰਨਾ ਪੀਣਾ ਵੀ ਕੈਲਸ਼ੀਅਮ ਵੀ ਨਾ ਘਟ ਜੇ। ਹੁਣ ਚੱਲ ਗੋਹੇ ਕੂੜੇ ਕੰਨੀ ਆ, ਮੈਂ ਪਾਤੇ ਇੱਧਰ ਕੱਪੜੇ, ਚੱਲ ਆ ਨਾਲੇ ਚੱਕ
ਬੁੜੀ ਦੇਖ ਲਾ ਤੂੰ, ਨਵੇਂ ਤੋਂ ਨਵਾਂ ਸਿਆਪਾ ਖੜਾ ਕਰਦੀ ਆ ਮੇਰੀ ਜਾਨ ਨੂੰ। ਤਾਂ ਸੋਚਿਆ ਸੀ ਵੀ ਚੱਲ 4 ਦਿਨ ਉੱਥੇ ਆਰਾਮ ਕਰੂੰਗੀ, ਵੀ ਹੁਣ ਤਾਂ ਚੱਲ ਭੈਣ ਚਲੀ ਜਾਊਗੀ। ਹੁਣ ਮੈਨੂੰ ਕੀ ਪਤਾ ਸੀਗਾ ਵੀ ਮੈਨੂੰ ਗੋਹੇ ਕੂੜੇ 'ਚ ਵੀ ਭਜਾਉਣਗੇ ਇਹ।
ਹੁਣ ਤਾਂ ਤੂੰ ਨਾ ਰੱਬ ਅੱਗੇ ਅਰਦਾਸਾਂ ਕਰਿਆ ਕਰ ਵੀ ਮੇਰਾ ਵੀਜ਼ਾ ਛੇਤੀ ਲੱਗ ਜੇ, ਮੇਰਾ ਆਹ ਕੰਮਾਂ ਤੋਂ ਖਹਿੜਾ ਛੁੱਟ ਜੇ। ਹੁਣ ਨਹੀਂ ਮੈਨੂੰ ਲੱਗਦਾ ਤੇਰਾ ਖਹਿੜਾ ਛੁੱਟੂਗਾ।
ਹਾਏ ਮੈਂ ਮਰ ਜਾਂ, ਇਹ ਵੀ ਇੱਕ ਦੀਆਂ ਚਾਰ ਸੁਣਾ ਗਈ ਮੈਨੂੰ ਤਾਂ। ਦੇਖ ਲਾ ਹੁਣ ਇਹਨੂੰ ਵੀ ਮੌਕਾ ਮਿਲ ਗਿਆ ਬੋਲਣ ਦਾ। ਨਾਲੇ ਮੈਂ ਇਹਦੇ ਬਾਰੇ ਇੰਨਾ ਸੋਚਿਆ ਨਹੀਂ, ਉੱਥੋਂ ਮੈਂ ਇਹਨੂੰ ਲੈ ਕੇ ਆਈ ਵੀ ਚੱਲ ਆਪਦੇ ਘਰੇ ਹੈਂ, ਵੀ ਤੇਰਾ ਘਰ ਬਸ ਜੂਗਾ। ਮੈਨੂੰ ਹੀ ਦੇਖ ਲਾ ਤੂੰ ਸੁਣਾ ਗਈ ਵੀ ਹਾਂ ਵੀ ਕੰਮ ਵੰਡ ਕੇ ਦੇ ਤੇ ਐਂ ਕਰਤਾ। ਹਾਏ ਮੈਂ ਮਰ ਜਾਂ, ਹੁਣ ਮੇਰੇ ਤੋਂ ਪਸ਼ੂਆਂ ਦਾ ਕਿਰਾਇਆ ਕਰਨਗੇ, ਮੈਂ ਕੀ ਕਰਾਂ? ਹਾਏ ਮੇਰੇ ਤੋਂ ਤਾਂ ਗੋਹਾ ਕੂੜਾ ਨਹੀਂ ਸਿੱਟਿਆ ਜਾਣਾ। ਹੁਣ ਬੁੜੀ ਨੂੰ ਕਿਹੜਾ ਬਹਾਨਾ ਲਾਵਾਂ? ਬੁੜੀ ਨੂੰ ਤਾਂ ਲਾ ਦੂੰਗੀ, ਚੱਲ ਠੀਕ ਆ, ਪਰ ਬਾਪੂ ਕਹੂਗਾ ਕੁੜੇ ਤੂੰ, ਮੈਂ ਤਾਂ ਤੈਨੂੰ ਕੰਮ ਵੰਡ ਕੇ ਦਿੱਤੇ ਸੀ, ਤੈਂ ਕਿਉਂ ਨਹੀਂ ਕੀਤਾ? ਹੁਣ ਉਹਨੂੰ ਕੀ ਕਹਾਂ ਮੈਂ? ਚੱਲ ਦੇਖਦੀ ਆਂ, ਕੋਈ ਨਾ ਕੋਈ ਤਾਂ ਸਕੀਮ ਲਾਉਣੀ ਪਊ ਕਿਰਨਾ, ਐਂ ਬੈਠ ਕੇ ਥੋੜੀ ਸਰਜੂ, ਮੱਥੇ ਤੇ ਹੱਥ ਧਰ ਕੇ ਥੋੜੀ ਬੈਠਣਾ ਮੈਂ।